ਰੇਲ ਗੱਡੀ ਦੇ ਉੱਪਰ ਚੜਿਆ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਕਾਫੀ ਜ਼ਿਆਦਾ ਸੜ ਗਿਆ। ਤਾਂ ਰੇਲਵੇ ਸਟੇਸ਼ਨ ਫਿਲੌਰ ਵਿਖੇ ਲੋਹੀਆਂ ਤੋਂ ਲੁਧਿਆਣਾ ਜਾ ਰਹੀ ਰੇਲ ਗੱਡੀ ਦੇ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਚੌਂਕੀ ਇੰਚਾਰਜ ਦਾ ਇਹ ਕਹਿਣਾ ਹੈ ਕਿ ਫਿਲੌਰ ਪਲੇਟਫਾਰਮ ਨੰਬਰ 3 ਤੇ ਲੋਹੀਆਂ ਤੋਂ ਲੁਧਿਆਣਾ ਜਾਣ ਵਾਲੀ ਗੱਡੀ ਜਿਵੇਂ ਹੀ ਰੁਕਦੀ ਹੈ ਤਾਂ ਰੇਲ ਗੱਡੀ ਦੇ ਡੱਬੇ ਦੇ ਉੱਪਰ ਇੱਕ ਵਿਅਕਤੀ ਚੜ ਗਿਆ, ਜਿਸ ਨੇ ਉੱਪਰ ਚੜ੍ਹਦੇ ਹੀ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਲਿਆ, ਜਿਸ ਦੇ ਨਾਲ ਉਹ ਕਾਫੀ ਝੁਲਸ ਜਾਂਦਾ ਹੈ ਤੇ ਉਸ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਫਿਲੌਰ ਲਿਆਂਦਾ ਗਿਆ। ਡਾਕਟਰਾਂ ਦੇ ਮੁਤਾਬਕ ਵਿਅਕਤੀ 80% ਤੱਕ ਸੜ ਚੁੱਕਿਆ ਹੈ ਤੇ ਇਲਾਜ ਦੇ ਅਧੀਨ ਹੈ। ਆਲੇ ਦੁਆਲੇ ਖੜੇ ਲੋਕਾਂ ਦਾ ਇਹ ਕਹਿਣਾ ਹੈ ਕਿ ਵਿਅਕਤੀ ਪਾਗਲ ਲੱਗਦਾ ਸੀ, ਹਾਲਾਂਕਿ ਇਸ ਦੀ ਸ਼ਨਾਖਤ ਨਹੀਂ ਹੋ ਪਾਈ ਹੈ, ਪਰ ਇਸੇ ਦਰਮਿਆਨ ਜਿਵੇਂ ਹੀ ਇਹ ਵਿਅਕਤੀ ਡੱਬੇ ਦੇ ਉੱਤੇ ਚੜ੍ਹਦਾ ਹੈ ਤੇ ਹਾਈ ਵੋਲਟੇਜ ਤਾਰਾਂ ਦੀ ਚਪੇਟ ਦੇ ਵਿੱਚ ਆਉਂਦਾ ਹੈ ਤਾਂ ਉੱਥੇ ਹੀ ਹੜਕੰਪ ਮਚ ਜਾਂਦਾ ਹੈ।
ਇਹ ਸਰ 74966 DMU Lohian ਤੋਂ ਲੁਧਿਆਣੇ ਤੱਕ 9:30 ਵਜੇ, 9:45 ਵਜੇ ਦੇ ਕਰੀਬ ਪਹੁੰਚਿਆ ਸੀ ਤੇ 8:45 ਮਿੰਟ ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇੱਕ ਪਾਗਲ ਵਿਅਕਤੀ DMU ਜਿਹੜੀ ਆ ਰਹੀ ਆ ਲੋਹੀਆਂ ਤੋਂ ਲੁਧਿਆਣਾ ਜਾਣ ਲਈ, ਉਹਦੀ ਛੱਤ ਤੇ ਚੜ ਗਿਆ ਤੇ ਉਹ ਛੱਤ ਤੇ ਚੜ੍ਹਨ ਨਾਲ ਜਿਹੜੇ ਉੱਪਰ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ ਟ੍ਰੇਨਾਂ ਵਾਲੀਆਂ, ਉਹਨੂੰ ਹੱਥ ਪਾ ਲਿਆ ਤੇ ਹੱਥ ਲਾਉਣ ਸਾਰ ਹੀ ਉਹਨੂੰ ਕਰੰਟ ਲੱਗਿਆ ਤੇ ਉੱਥੇ ਉੱਪਰ ਹੀ ਸੜ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਸੀ, ਜਿਹਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਜੀ। ਤੇ ਬੰਦੇ ਦੀ ਕੋਈ ਅਜੇ ਪਹਿਚਾਣ ਨਹੀਂ ਹੋਈ ਵੀ ਕੌਣ ਆ, ਪਰ ਲੋਕਾਂ ਦੇ ਦੱਸਣ ਮੁਤਾਬਕ ਕੋਈ ਪਾਗਲ ਵਿਅਕਤੀ ਜਾਪਦਾ ਜੀ।
ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜੀ?
ਕੱਪੜੇ ਵਗੈਰਾ ਜੇ ਕੁਝ ਨਹੀਂ ਪਤਾ ਲੱਗਿਆ ਉਹ, ਕਿਉਂਕਿ ਬਿਲਕੁਲ ਹੀ ਜਲ ਗਿਆ ਜੀ ਉਹ, ਉਹਦੀ ਪਹਿਚਾਣ ਕਰਨੀ ਮੁਸ਼ਕਲ ਆ ਜੀ।
ਰੇਲ ਗੱਡੀ ਦੇ ਉੱਪਰ ਚੜਿਆ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਕਾਫੀ ਜ਼ਿਆਦਾ ਸੜ ਗਿਆ। ਤਾਂ ਰੇਲਵੇ ਸਟੇਸ਼ਨ ਫਿਲੌਰ ਵਿਖੇ ਲੋਹੀਆਂ ਤੋਂ ਲੁਧਿਆਣਾ ਜਾ ਰਹੀ ਰੇਲ ਗੱਡੀ ਦੇ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਚੌਂਕੀ ਇੰਚਾਰਜ ਦਾ ਇਹ ਕਹਿਣਾ ਹੈ ਕਿ ਫਿਲੌਰ ਪਲੇਟਫਾਰਮ ਨੰਬਰ 3 ਤੇ ਲੋਹੀਆਂ ਤੋਂ ਲੁਧਿਆਣਾ ਜਾਣ ਵਾਲੀ ਗੱਡੀ ਜਿਵੇਂ ਹੀ ਰੁਕਦੀ ਹੈ ਤਾਂ ਰੇਲ ਗੱਡੀ ਦੇ ਡੱਬੇ ਦੇ ਉੱਪਰ ਇੱਕ ਵਿਅਕਤੀ ਚੜ ਗਿਆ, ਜਿਸ ਨੇ ਉੱਪਰ ਚੜ੍ਹਦੇ ਹੀ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਲਿਆ, ਜਿਸ ਦੇ ਨਾਲ ਉਹ ਕਾਫੀ ਝੁਲਸ ਜਾਂਦਾ ਹੈ ਤੇ ਉਸ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਫਿਲੌਰ ਲਿਆਂਦਾ ਗਿਆ। ਡਾਕਟਰਾਂ ਦੇ ਮੁਤਾਬਕ ਵਿਅਕਤੀ 80% ਤੱਕ ਸੜ ਚੁੱਕਿਆ ਹੈ ਤੇ ਇਲਾਜ ਦੇ ਅਧੀਨ ਹੈ। ਆਲੇ ਦੁਆਲੇ ਖੜੇ ਲੋਕਾਂ ਦਾ ਇਹ ਕਹਿਣਾ ਹੈ ਕਿ ਵਿਅਕਤੀ ਪਾਗਲ ਲੱਗਦਾ ਸੀ, ਹਾਲਾਂਕਿ ਇਸ ਦੀ ਸ਼ਨਾਖਤ ਨਹੀਂ ਹੋ ਪਾਈ ਹੈ, ਪਰ ਇਸੇ ਦਰਮਿਆਨ ਜਿਵੇਂ ਹੀ ਇਹ ਵਿਅਕਤੀ ਡੱਬੇ ਦੇ ਉੱਤੇ ਚੜ੍ਹਦਾ ਹੈ ਤੇ ਹਾਈ ਵੋਲਟੇਜ ਤਾਰਾਂ ਦੀ ਚਪੇਟ ਦੇ ਵਿੱਚ ਆਉਂਦਾ ਹੈ ਤਾਂ ਉੱਥੇ ਹੀ ਹੜਕੰਪ ਮਚ ਜਾਂਦਾ ਹੈ।
ਇਹ ਸਰ 74966 DMU Lohian ਤੋਂ ਲੁਧਿਆਣੇ ਤੱਕ 9:30 ਵਜੇ, 9:45 ਵਜੇ ਦੇ ਕਰੀਬ ਪਹੁੰਚਿਆ ਸੀ ਤੇ 8:45 ਮਿੰਟ ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇੱਕ ਪਾਗਲ ਵਿਅਕਤੀ DMU ਜਿਹੜੀ ਆ ਰਹੀ ਆ ਲੋਹੀਆਂ ਤੋਂ ਲੁਧਿਆਣਾ ਜਾਣ ਲਈ, ਉਹਦੀ ਛੱਤ ਤੇ ਚੜ ਗਿਆ ਤੇ ਉਹ ਛੱਤ ਤੇ ਚੜ੍ਹਨ ਨਾਲ ਜਿਹੜੇ ਉੱਪਰ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ ਟ੍ਰੇਨਾਂ ਵਾਲੀਆਂ, ਉਹਨੂੰ ਹੱਥ ਪਾ ਲਿਆ ਤੇ ਹੱਥ ਲਾਉਣ ਸਾਰ ਹੀ ਉਹਨੂੰ ਕਰੰਟ ਲੱਗਿਆ ਤੇ ਉੱਥੇ ਉੱਪਰ ਹੀ ਸੜ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਸੀ, ਜਿਹਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਜੀ। ਤੇ ਬੰਦੇ ਦੀ ਕੋਈ ਅਜੇ ਪਹਿਚਾਣ ਨਹੀਂ ਹੋਈ ਵੀ ਕੌਣ ਆ, ਪਰ ਲੋਕਾਂ ਦੇ ਦੱਸਣ ਮੁਤਾਬਕ ਕੋਈ ਪਾਗਲ ਵਿਅਕਤੀ ਜਾਪਦਾ ਜੀ।
ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜੀ?
ਕੱਪੜੇ ਵਗੈਰਾ ਜੇ ਕੁਝ ਨਹੀਂ ਪਤਾ ਲੱਗਿਆ ਉਹ, ਕਿਉਂਕਿ ਬਿਲਕੁਲ ਹੀ ਜਲ ਗਿਆ ਜੀ ਉਹ, ਉਹਦੀ ਪਹਿਚਾਣ ਕਰਨੀ ਮੁਸ਼ਕਲ ਆ ਜੀ।